ਆ ਮਿੰਟੂ, ਜਿਵੇਂ ਤੁਸੀਂ ਕਹਿ ਰਹੇ ਸੀ ਨਾ ਕਿ ਪਤਾ ਨਹੀਂ ਲੱਗਦਾ ਕਿਹੜੇ ਪਾਸੇ ਕੌਣ ਕਿੱਧਰ ਦੀ ਗੇਮ ਖੇਡ ਰਿਹਾ, ਕਿਹਦੇ ਨਾਲ ਖੇਡ ਰਿਹਾ।
ਜੀ ਸਰ।
ਕਹਿੰਦੇ Maldives ਦੇ ਵਿੱਚ ਵੀ ਵਿਰੋਧੀ ਧਿਰ ਦੇ ਨਾਲ ਮਿਲ ਕੇ RAW ਵਾਲੇ ਕੋਈ ਗੇਮ ਖੇਡ ਗਏ। ਕਹਿੰਦੇ ਕੀ ਗੇਮ ਖੇਡ ਗਏ, ਇਹ ਵੀ ਥੋੜ੍ਹਾ ਜਿਹਾ ਸਪਸ਼ਟ ਕਰ ਦਿਓ ਸਾਡੇ ਨਾਲ।
ਹਾਂ, ਦੇਖੋ, ਗੱਲ ਇਹ ਆ ਕਿ ਇਹ ਨਾ ਵਾਸ਼ਿੰਗਟਨ ਪੋਸਟ ਨੇ ਇੱਕ ਖੁਲਾਸਾ ਕੀਤਾ।
ਜੀ।
ਵਾਸ਼ਿੰਗਟਨ ਪੋਸਟ ਤੁਹਾਨੂੰ ਪਤਾ ਹੀ ਹੈ ਕਿ ਉਹਦੇ ਬਾਰੇ ਤੇ ਉੱਥੋਂ ਦੇ ਲੀਡਰ ਵੀ ਕਹਿ ਦਿੰਦੇ ਆ ਕਿ ਡੀਪ ਸਟੇਟ ਵਾਲਾ ਅਖਬਾਰ ਹੀ ਹੈ।
ਆਹੋ।
ਆ ਕੈਨੇਡਾ ਵਾਲੀ ਵੀ ਤੇ ਖਬਰ ਤੁਹਾਨੂੰ ਪਤਾ ਨਾ ਜਦੋਂ ਉੱਥੋਂ ਉੱਥੋਂ ਆਈ ਸੀਗੀ, ਬੜੀ ਉਹਦੀ ਵੀ ਚਰਚਾ ਹੋਈ।
ਉਹ ਉੱਥੋਂ ਹੀ ਆਈ ਸੀ, ਬਿਲਕੁਲ ਜੀ। ਹੂੰ।
ਤਾਂ ਸਰ ਇਹਦੇ 'ਚ ਹੁਣ ਜਿਹੜੀਆਂ ਚੀਜ਼ਾਂ ਨੇ ਕਿ ਤੁਹਾਨੂੰ ਪਤਾ Maldives ਦੇ ਵਿੱਚ ਮੋਇਜ਼ੂ ਬਣ ਗਏ ਰਾਸ਼ਟਰਪਤੀ। ਜਿਹੜਾ Maldives ਹੈ ਨਾ, ਹੁਣ ਤੁਸੀਂ Maldives ਨਾਲ ਤੁਹਾਨੂੰ ਪਤਾ ਟਸਲ ਵੀ ਚੱਲ ਪਈ ਜਦੋਂ ਜਿਹੜੇ ਸੰਘੀਆਂ ਦੇ ਹੈਗੇ ਆ, ਉਹ ਕਹਿੰਦੇ ਅਸੀਂ ਉਹ ਕਿਹੜਾ ਸੀਗਾ, ਕਿਹੜੀ ਅੰਡੇਮਾਨ ਨੂੰ ਸ਼ਾਇਦ ਉੱਥੇ ਬਣਾਵਾਂਗੇ, ਅਸੀਂ Maldives ਜਾਣਾ ਹੀ ਨਹੀਂ, ਛੁੱਟੀਆਂ ਇਹਨਾਂ ਦਾ ਬਾਈਕਾਟ ਕਰੋ, ਕਿਉਂਕਿ Maldives ਦੇ ਵਿੱਚ ਟੂਰਿਜ਼ਮ ਹੈ, ਉਹਨਾਂ ਦੀ ਰੋਜੀ ਰੋਟੀ ਦਾ ਆਧਾਰ ਟੂਰਿਜ਼ਮ ਹੈ ਤੇ ਇੰਡੀਅਨ ਟੂਰਿਸਟ ਉੱਥੇ ਬਹੁਤ ਜਾਂਦੇ ਕਿਉਂਕਿ ਸਸਤੇ 'ਚ ਕੰਮ ਸਰ ਜਾਂਦਾ।
ਰਾਸ਼ਟਰਪਤੀ ਜੀ। ਹੂੰ। ਜੀ। ਹੂੰ। ਸਭ ਤੋਂ ਵੱਡਾ ਆਧਾਰ ਟੂਰਿਜ਼ਮ, ਬਿਲਕੁਲ
ਤੇ ਪਰ ਮੁਲਕ ਜਿਹੜਾ ਹੈ ਖੂਬਸੂਰਤੀ ਦੇ ਪੱਖ ਤੋਂ ਬੜਾ ਹੀ ਸ਼ਾਨਦਾਰ ਆ।
ਜੀ ਜੀ। ਹੂੰ। ਬਿਲਕੁਲ।
ਅੱਛਾ, ਉਹ ਚੱਲਿਆ ਕੰਮ, ਉਹ ਮੋਇਜ਼ੂ ਜਿਹੜੇ ਆ ਉਹ ਸਮਝੇ ਜਾਂਦੇ ਸੀ ਕਿ ਪ੍ਰੋ ਚਾਈਨਾ ਨੇ, ਪਹਿਲੇ ਰਾਸ਼ਟਰਪਤੀ ਉਹ ਪ੍ਰੋ ਇੰਡੀਅਨ ਸੀਗੇ।
ਹੂੰ।
ਮੋਇਜ਼ੂ ਨੇ ਤੇ ਇਲੈਕਸ਼ਨ ਹੀ ਇਸ ਬਿੰਦੂ ਤੇ ਲੜਿਆ, ਇਸ ਨੁਕਤੇ ਤੇ ਲੜਿਆ ਕਿ ਕਿਉਂਕਿ ਭਾਰਤੀ ਫੌਜ ਦੀ ਉੱਥੇ ਹਾਜ਼ਰੀ ਰਹਿੰਦੀ ਆ ਕਿ ਜਿਹੜੇ ਇੰਡੀਅਨ ਆਰਮੀ ਦੇ ਇੱਥੇ ਜਵਾਨ ਆ, ਮੈਂ ਇਹਨਾਂ ਨੂੰ ਇੱਥੋਂ ਕੱਢੂੰਗਾ।
ਹੂੰ। ਜੀ।
ਤੇ ਇਲੈਕਸ਼ਨ ਜਿੱਤਣ ਤੋਂ ਬਾਅਦ ਉਹ ਕੰਮ ਵੀ ਚੱਲਿਆ, ਤੁਹਾਨੂੰ ਪਤਾ ਹੀ ਹੋਣਾ।
ਹੂੰ ਹੂੰ।
ਤੇ ਉੱਤੋਂ ਮੈਂ ਜਿਵੇਂ ਉਹ ਕਿਹਾ ਕਿ ਉਹ ਜਿਹੜਾ ਟੂਰਿਜ਼ਮ ਵਾਲਾ ਸੀਗਾ ਬਾਈਕਾਟ, ਇੱਕ ਤੇ ਬਾਈਕਾਟ ਬੜੇ ਕਰਦੇ ਆ ਨਾ ਸੰਘੀ, ਵੀ ਚਾਈਨਾ ਦਾ ਬਾਈਕਾਟ ਕਰ ਦਿਓ, ਜੇ ਇਹਦਾ ਬਾਈਕਾਟ ਕਰ ਦਿਓ, ਬਾਈਕਾਟ ਬੜਾ ਕਰਦੇ ਆ, ਆਪ ਇਹ ਤੁਰ ਵੀ ਪੈਂਦੇ ਆ।
ਜੀ। ਬਿਲਕੁਲ। ਹੂੰ, ਬਿਲਕੁਲ। ਆਪ ਕਾਟ ਲਾ ਜਾਂਦੇ, ਉਧਰ ਬਾਈਕਾਟ ਕਰ ਦਿੰਦੇ।
ਹਾਂਜੀ ਹਾਂਜੀ ਮਾਫ ਕਰਨਾ। ਤਾਂ ਹੋਇਆ ਕੀ ਆ ਕਿ ਇਸ ਦਰਮਿਆਨ ਜੋ ਵਾਸ਼ਿੰਗਟਨ ਪੋਸਟ ਨੇ ਗੱਲ ਕਹੀ ਆ, ਉਹ ਕਹਿੰਦੇ ਆ ਕਿ ਬਈ ਇਹਨਾਂ ਨੇ ਜਿਹੜਾ ਸੀਗਾ ਉਹ ਪੈਸਾ ਧੇਲਾ ਉਹ ਇੱਦਾਂ ਰੱਖਿਆ ਕਿ ਕੁਝ ਆਪੋਜੀਸ਼ਨ ਦੇ ਲੀਡਰ ਖਰੀਦਾਂਗੇ, ਕੁਝ ਇਹਨਾਂ ਦੇ ਜਿਹੜੇ ਅਧਿਕਾਰੀ ਹੁੰਦੇ ਫੌਜ ਵਗੈਰਾ ਦੇ, ਪੁਲਿਸ ਵਗੈਰਾ ਦੇ ਜਿਹੜੇ ਅਧਿਕਾਰੀ ਆ ਉਹ, ਤੇ ਇਸ ਤੋਂ ਇਲਾਵਾ ਦੋ ਤਿੰਨ ਜਿਹੜੇ ਕਹਿ ਲਓ ਕਿ ਜਿੱਦਾਂ ਗੈਂਗ ਕਹਿ ਲਓ ਜਾਂ ਅਪਰਾਧਕ ਟੋਲੇ ਕਹਿ ਲਓ ਕਿ ਉਹਨਾਂ ਦੀ ਸਹਾਇਤਾ ਲੈ ਸਹਾਇਤਾ ਲੈ ਕੇ, ਕਿਉਂਕਿ ਅੱਜ ਕੱਲ੍ਹ ਗੁੰਡੇ ਵੀ ਤੇ ਸਿਆਸਤ ਦਾ ਬੜਾ ਮਹੱਤਵਪੂਰਨ ਟੂਲ ਹੈ ਨਾ ਸਰ।
ਹੂੰ। ਹੂੰ। ਜੀ। ਹੂੰ। ਸਿਆਸਤ ਦਾ ਵੱਡਾ ਪੱਖ ਨੇ, ਬਿਲਕੁਲ ਬਿਲਕੁਲ।
ਪਰ ਕਹਿੰਦੇ ਕਿ ਜੇ ਮੁੜ ਕੇ ਇੰਡੀਆ ਇੱਥੇ ਆ ਕੇ ਇਹਨਾਂ ਦੀ ਸਟੋਰੀ ਨਾ ਥੋੜੀ ਜਿਹੀ ਵਾਸ਼ਿੰਗਟਨ ਪੋਸਟ ਦੀ ਫੁੱਸ ਜੀ ਹੋ ਜਾਂਦੀ ਆ।
ਹੂੰ।
ਕਹਿੰਦੇ ਜੀ ਫਿਰ ਇਹਨਾਂ ਨੇ ਸੋਚਿਆ ਕਿ ਜੇ ਕੁਝ ਐਸਾ ਵੈਸਾ ਕਰਾਂਗੇ ਯਾਰ ਤਾਂ ਉੱਥੇ ਤੇ ਸਗੋਂ ਖਲਾਰਾ ਪੈ ਜਾਊਗਾ ਤੇ ਇਹ ਦੇਸ਼ ਹੁਣ ਕਿਉਂਕਿ ਚਾਈਨਾ ਤੇ ਇੰਡੀਆ ਦੋਨਾਂ ਵਾਸਤੇ ਭੂਗੋਲਿਕ ਤੌਰ ਤੇ, ਖਾਸ ਤੌਰ ਤੇ ਸਮੁੰਦਰੀ ਜਿਹੜੇ ਸੈਂਸਿਟਿਵ ਰਸਤੇ ਆ, ਉਹਨਾਂ ਦੇ ਲਿਹਾਜ਼ ਦੇ ਨਾਲ ਇਹ ਬਹੁਤ ਮਹੱਤਵਪੂਰਨ ਆ ਕਿ ਬਈ ਇੱਥੇ ਖਲਾਰਾ ਪੈ ਜਾਊਗਾ, ਇਹ ਹੋ ਜਾਊਗਾ, ਉਹ ਹੋ ਜਾਊਗਾ।
ਹੂੰ। ਹੂੰ। ਜੀ।
ਫਿਰ ਇਹਨਾਂ ਨੇ ਆਪ ਦਾ ਜਿਹੜਾ ਆਪਰੇਸ਼ਨ ਸੀ ਉਹ ਇਹਨਾਂ ਨੇ ਕਹਿ ਲਓ ਕਿ ਵਾਪਸ ਲੈ ਲਿਆ।
ਹੂੰ।
ਮਤਲਬ ਕਿ ਇਹ ਗੱਲ ਪਹਿਲਾਂ ਨਹੀਂ ਸੀ ਉਹਨਾਂ ਨੂੰ ਪਤਾ ਲੱਗਦੀ, ਤੇ ਜੇ ਇਹਨਾਂ ਨੂੰ ਇਹ ਨਹੀਂ ਪਤਾ ਇਹਨਾਂ ਦੀਆਂ ਏਜੰਸੀਆਂ ਨੂੰ ਕਿ ਯਾਰ ਉੱਥੇ ਜੇ ਇਸ ਤਰ੍ਹਾਂ ਦਾ ਸੱਤਾ ਪਰਿਵਰਤਨ ਕਰਾਂਗੇ ਤੇ ਬਾਈ ਹਾਲਾਤ ਜਿਹੜੇ ਆ ਇਨਸਰਜੈਂਸੀ ਵਾਲੇ ਹੋ ਜਾਣਗੇ, ਧਾਰਮਿਕ ਤੌਰ ਤੇ ਖਲਾਰੇ ਪੈ ਜਾਣਗੇ।
ਮਤਲਬ ਹੂੰ। ਤੇ ਫਿਰ ਨਤੀਜਾ ਕੀ ਹੋਊਗਾ? ਬਿਲਕੁਲ। ਜੀ।
ਕਮਾਲ ਦੀਆਂ ਏਜੰਸੀਆਂ ਨੇ ਯਾਰ। ਮੈਂ ਤਾਂ ਹੀ ਕਹਿ ਰਿਹਾ ਨਾ ਕਿ ਸਟੋਰੀ ਦਾ ਇੱਥੇ ਆ ਕੇ ਨਾ ਨਾ ਤਾਂ ਸੋਰਸ ਹੈ ਕੋਈ ਸਟਰੋਂਗ ਬਈ ਉਹਨਾਂ ਨੇ ਕੋਈ ਹਵਾਲਾ ਦਿੱਤਾ ਹੋਵੇ, ਤੇ ਨਾ ਹੀ ਇਹਦਾ ਜਿਹੜਾ ਕਲਾਈਮੈਕਸ ਹੈ ਸਟੋਰੀ ਦਾ ਉਹ ਮੈਂ ਕਿਉਂਕਿ ਹੁਣ ਦੇਖੋ ਅਖਬਾਰਾਂ ਅਖਬਾਰਾਂ 'ਚ ਕੰਮ ਕੀਤਾ ਤਾਂ ਕਈ ਵਾਰ ਚੀਜ਼ਾਂ ਨਾ ਸਮਝ ਲਈਦੀਆਂ ਥੋੜ੍ਹੀਆਂ ਬਈ ਇਹ ਇਹਦਾ ਕਲਾਈਮੈਕਸ ਵੀ ਤੁਸੀਂ ਸਟੋਰੀ ਦਾ ਕੋਈ ਠੀਕ ਨਹੀਂ ਰੱਖ ਰਹੇ।
ਆਹੋ, ਵੀ ਇਕੱਲਾ ਉਹ ਇੱਕ ਇੱਕ ਸਟੈਪ ਪੱਟੀ ਜਾਂਦੇ, ਅੱਗੇ ਤਾਂ ਕੋਈ ਸੋਚ ਕੇ ਨਹੀਂ ਚੱਲਦੇ। ਹੂੰ। ਜੀ। ਹੂੰ। ਜੀ।
ਕਹਿ ਰਹੇ ਹੋ ਜੀ ਕਿ ਉਹਨਾਂ ਨੇ ਬਾਅਦ 'ਚ ਸਮਝਿਆ ਕਿ ਜੀ ਖਲਾਰਾ ਪੈ ਜਾਊਗਾ, ਤੇ ਇਹ ਚੀਜ਼ ਤੇ ਸਭ ਤੋਂ ਪਹਿਲਾਂ ਪ੍ਰਮੁੱਖਤਾ ਨਾਲ ਸੋਚੀ ਜਾਂਦੀ ਹੈ ਕਿ ਬਈ ਉਹਦੇ ਨਤੀਜੇ ਕੀ ਹੋਣਗੇ।
ਹੂੰ। ਜੀ ਜੀ। ਹੂੰ।
ਜੋ ਏਜੰਸੀ ਨਤੀਜੇ ਹੀ ਨਹੀਂ ਦੇਖ ਰਹੀ ਉਹ ਕਾਹਦੀ ਏਜੰਸੀ ਆ? ਇਹਦਾ ਮਤਲਬ ਕਿ ਇੱਥੇ ਬੇਵਕੂਫਾਂ ਦਾ ਟੋਲਾ ਇਕੱਠਾ ਹੋਇਆ ਕਿ ਰੌਲਾ ਵੀ ਪਵਾ ਲਿਆ, ਰੌਲਾ ਵੀ ਪਵਾ ਲਿਆ ਤੇ ਪੱਲੇ ਵੀ ਕੱਖ ਨਾ ਪਿਆ।
ਬਿਲਕੁਲ। ਜੀ, ਆਹੋ, ਜਿੱਧਰ ਨੂੰ ਚੱਲ ਪਏ ਚੱਲ ਪਿਆ। ਜੀ। ਹੂੰ।
ਕਮਾਲ ਦੀ ਗੱਲ ਆ। ਸੋ ਗੱਲ ਇਹ ਆ ਕਿ ਚਲੋ, ਪਰ ਇਹ ਵੱਡੀ ਖਬਰ ਸੀ ਅੱਜ ਇੰਟਰਨੈਸ਼ਨਲੀ ਜੇ ਦੇਖੀਏ ਤਾਂ ਇਹਦੀ ਕਾਫੀ ਚਰਚਾ ਹੋਈ ਆ।
ਬਿਲਕੁਲ। ਹੂੰ।
ਉਹਦਾ ਰਾਹ ਇਹ ਨਹੀਂ ਹੈਗਾ ਕਿ ਰਾਹ ਇੱਥੇ ਬੈਠੀ ਰਹਿੰਦੀ ਚੁੱਪ ਕਰਕੇ ਚੌਸਰ ਖੇਡ ਲਈ, ਸੀਪ ਖੇਡ ਲਈ, ਇਹ ਨਹੀਂ ਹੈ ਸਾਹਿਬ, ਕਰਦੀ ਆ, ਸਭ ਕੁਝ ਕਰਦੀ ਆ।
ਜੀ। ਹੂੰ। ਉਹ ਕਰਦੇ ਰਹਿੰਦੇ ਕੁਛ ਨਾ ਕੁਛ, ਬਿਲਕੁਲ।
ਇਹਦੇ ਵਿੱਚ ਮੈਂ ਐਵੇਂ ਪਰਦੇ ਪਾਈ ਜਾਵਾਂ, ਕਰਦੀ ਆ, ਬਹੁਤ ਸਾਰੇ ਮੁਲਕਾਂ 'ਚ ਕਰਦੀ ਆ।
ਜੀ ਜੀ। ਹੂੰ।
ਤੇ ਮੈਂ ਤਾਂ ਪੜ੍ਹਿਆ ਇਹਨਾਂ ਬਾਰੇ, ਬੰਗਲਾਦੇਸ਼ ਦੀ ਹਿਸਟਰੀ ਦਾ ਤੁਹਾਨੂੰ ਇੱਕ ਚੈਪਟਰ ਦੱਸਿਆ ਸੀਗਾ ਸ਼ਾਇਦ, ਯਾਦ ਆ ਜਦੋਂ ਤਖਤਾ ਪਲਟ ਹੋਇਆ ਸ਼ੇਖ ਹਸੀਨਾ ਵਾਲਾ, ਯਾਦ ਰੱਖਿਓ, ਤੁਹਾਨੂੰ ਰਾਹ ਦਾ ਸਾਰਾ ਕੁਝ ਦੱਸਿਆ ਮੈਂ ਕਿ ਕਿਸ ਤਰ੍ਹਾਂ ਇਹਨਾਂ ਨੇ ਦਸ ਪੰਦਰਾਂ ਸਾਲ ਉੱਥੇ ਪੂਰਾ ਕਹਿ ਲਓ ਕਿ ਐ ਇੱਧਰੋਂ ਉੱਧਰ ਵਾਲਾ ਗੇਮ ਵਜਾਇਆ ਉੱਥੇ, ਕਿੱਦਾਂ ਇਹਨਾਂ ਨੇ ਫਿਜ਼ੀ ਦੇ ਵਿੱਚ ਕੀਤਾ, ਬਹੁਤ ਸਾਰੇ ਮੁਲਕਾਂ 'ਚ ਹੈ।
ਜੀ ਜੀ, ਬਿਲਕੁਲ। ਹੂੰ। ਦੱਸਿਆ ਸੀ ਤੁਸੀਂ। ਹੂੰ ਹੂੰ। ਬਿਲਕੁਲ ਬਿਲਕੁਲ। ਜੀ।
ਹੁਣ ਆਧੁਨਿਕ ਦੌਰ 'ਚ ਤੁਸੀਂ ਦੇਖੋ ਤੇ ਕੈਨੇਡਾ ਕਿਹੜੇ ਦੋਸ਼ ਲਾ ਰਿਹਾ, ਪਾਕਿਸਤਾਨ ਕਿਹੜੇ ਦੋਸ਼ ਲਾ ਰਿਹਾ।
ਜੀ।
ਸੋ ਇਹ ਏਜੰਸੀਆਂ ਕਰਦੀਆਂ ਹੁੰਦੀਆਂ, ਪਰ ਇਹ ਸਟੋਰੀ ਥੋੜ੍ਹੀ ਜਿਹੀ ਨਾ ਕਿਤੇ ਨਾ ਕਿਤੇ ਕੰਟਰਾਡਿਕਟ ਹੋ ਜਾਂਦੀ ਆ ਕਿ ਥੋੜ੍ਹੀ ਜਿਹੀ।
ਬਿਲਕੁਲ। ਭਾਵੇਂ ਚਲੋ ਕਲਾਈਮੈਕਸ ਅਜੇ ਨਹੀਂ ਆਉਂਦਾ ਸਪਸ਼ਟ। ਜੀ।